ਜ਼ੀਰਕਪੁਰ ਪੁਲਿਸ ਦੇ ਹੱਥ ਉਸ ਸਮੇਂ ਇੱਕ ਵੱਡੀ ਸਫਲਤਾ ਹਾਸਲ ਹੋਈ, ਜਦੋਂ ਉਨ੍ਹਾਂ ਨੇ ਖੋਹਾਂ ਕਰਨ ਵਾਲੇ ਗਿਰੋਹ ਦੇ ਇੱਕ ਮੈਂਬਰ ਨੂੰ ਗ੍ਰਿਫਤਾਰ ਕੀਤਾ। ਕਾਬੂ ਕਰਨ ਤੋਂ ਬਾਅਦ ਅੱਜ ਉਸ ਨੂੰ ਡੇਰਾਬੱਸੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਦਾ ਦੋ ਦਿਨਾਂ ਦਾ ਰਿਮਾਂਡ ਲਿੱਤਾ ਗਿਆ ਹੈ। ਥਾਣਾ ਮੁਖੀ ਓਂਕਾਰ ਸਿੰਘ ਅਨੁਸਾਰ ਪੁੱਛਗਿੱਛ ਦੌਰਾਨ ਉਸ ਕੋਲੋਂ ਹੋਰ ਵੀ ਖੁਲਾਸੇ ਹੋਣ ਦੀ ਆਸ ਹੈ।
ਇੱਕ ਅਪ੍ਰੈਲ ਨੂੰ ਸ਼ਾਮ ਨੂੰ ਅਹ, ਕਸ਼ਪ ਨਾਂ ਦੀ ਲੜਕੀ ਜਿਹੜੀ ਹੈ, ਉਹ ਐਕਟਿਵਾ ਤੇ ਤੇਲ ਪਵਾ ਕੇ ਨਿਕਲੀ ਸੀ ਪੈਟਰੋਲ ਪੰਪ ਦੇ ਲਾਗੇ, ਜਿਹੜਾ ਪਟਿਆਲਾ ਚੌਂਕ ਦੇ ਲਾਗੇ ਪੈਟਰੋਲ ਪੰਪ ਹੈ। ਤੇ ਜਦੋਂ ਉਹ ਤੇਲ ਪਾ ਕੇ ਪੰਪ ਤੋਂ ਬਾਹਰ ਨੂੰ ਆਈ ਤੇ ਇੱਕ ਨੌਜਵਾਨ ਜਿਹੜਾ ਸੀਗਾ, ਉਹਨੇ ਉਹਦੀ ਜਿਹੜੀ ਹੈ ਚੈਨੀ ਜਿਹੜੀ ਹੈ ਝਪਟ ਕੇ ਚਲਾ ਗਿਆ ਸੀ, ਜਿਹਦੇ ਸੰਬੰਧੀ ਐਸਆਈ ਸੁਖਦੇਵ ਸਿੰਘ ਨੇ ਮੁਕੱਦਮਾ ਨੰਬਰ ਇੱਕ ਸੌ ਇਕੱਤੀ ਜਿਹੜਾ ਦਰਜ ਰਜਿਸਟਰ ਕੀਤਾ। ਦੌਰਾਨੇ ਤਫਤੀਸ਼ ਦੋਸ਼ੀ ਦੀ ਭਾਲ ਕੀਤੀ ਗਈ ਤੇ ਮੁਦਈ ਦੀ ਸ਼ਨਾਖਤ ਤੇ ਪ੍ਰਦੀਪ ਕੁਮਾਰ ਉਰਫ ਹੈਪੀ, ਪੁੱਤਰ ਗੁਲ ਜੁਗਲ ਕਿਸ਼ੋਰ, ਵਾਸੀ ਪਰਸ ਪਰਸਰਾਮ ਗਲੀ ਨੰਬਰ ਪੰਜ ਬਠਿੰਡਾ, ਅ, ਜਿਹੜਾ ਗ੍ਰਿਫਤਾਰ ਕੀਤਾ। ਇਹ ਦੋਸ਼ੀ ਇੱਥੇ ਕਿਰਾਏ ਤੇ ਮਕਾਨ ਲੈ ਕੇ ਕਾਫੀ ਲੰਬੇ ਸਮੇਂ ਤੋਂ ਰਹਿ ਰਿਹਾ ਸੀਗਾ। ਇਹਦੇ ਇਹਦੇ ਪਾਸੋਂ ਜਿਹੜੀ ਉਹ ਲੜਕੀ ਦੀ ਚੇਨ ਖੋਹੀ ਸੀਗੀ, ਉਹ ਵੀ ਬਰਾਮਦ ਕਰ ਲਈ ਹੈ ਤੇ ਦੋਸ਼ੀ ਦਾ ਰਿਮਾਂਡ ਹਾਸਲ ਕੀਤਾ ਗਿਆ। ਇਹਦੇ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਇਹਨੇ ਪੁਰਾਣਾ ਪਿਛੋਕੜ ਕੀ ਸੀ ਤੇ ਹੋਰ ਕਿਹੜੀ ਕਿਹੜੀ ਵਾਰਦਾਤ ਕੀਤੀ ਗਈ ਹੈ, ਜਿਹਨੂੰ ਅੱਜ ਦੁਬਾਰਾ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਅਗਲੀ ਤਫਤੀਸ਼ ਜਿਹੜੀ ਹੈ ਕੰਪਲੀਟ ਕੀਤੀ ਜਾਵੇਗੀ।